Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪੰਜਾਬ ਦੇ ਲੋਕ ਨਿਰਮਾਣ ਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਰਾਹੋਂ ਤੋਂ ਜਾਟਲਾ ਤੱਕ 7.49 ਕਰੋੜ ਰੁਪਏ ਦੀ ਲਾਗਤ ਨਾਲ ਬਣੀ ਲਗਭਗ 11 ਕਿਲੋਮੀਟਰ ਨਵੀਂ ਸੜਕ, ਜੋ ਕਿ 15 ਦਸੰਬਰ ਨੂੰ ਬਣ ਕੇ ਤਿਆਰ ਹੋਈ ਸੀ, ਦਾ ਅਚਨਚੇਤ ਨਿਰੀਖਣ ਕੀਤਾ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਇੱਕ ਰੋਡ ਆ, ਰਾਹੋਂ ਤੋਂ ਜਾਟਲਾ ਤੱਕ ਇਹ ਰੋਡ ਜਾਂਦੀ ਆ ਔਰ RD 00 ਤੋਂ 11.70 ਕਿਲੋਮੀਟਰ ਦੀ ਜਿਹੜੀ ਆ ਉਹ ਲੰਬਾਈ ਆ, ਜਿਹੜੀ ਇਹਦੀ ਚੌੜਾਈ ਆ ਉਹ 7 ਮੀਟਰ ਆ। ਅਸੀਂ ਅੱਜ ਇਹਨੂੰ ਅਚਨਚੇਤ ਇਹਨੂੰ ਦੇਖਿਆ। 15 ਦਸੰਬਰ ਨੂੰ ਬਣ ਕੇ ਤਿਆਰ ਹੋਈ ਸੀ ਔਰ ਇਹਦਾ 3.5 ਮਹੀਨੇ, 3 ਮਹੀਨੇ ਤੱਕ ਅਸੀਂ ਇਹਦਾ ਜਿਹੜੀ ਆ ਉਹ ਟੈਸਟਿੰਗ ਜਿਹੜੀ ਆ ਕਰ ਸਕਦੇ ਹਾਂ। ਸੋ ਅਸੀਂ ਇੱਥੇ ਅੱਜ ਆਪਣੀ ਪੂਰੀ ਕੁਆਲਿਟੀ ਕੰਟਰੋਲ ਦੀ ਲੈਬ ਜਿਹੜੀ ਆ ਉਹ ਲੈ ਕੇ ਪਹੁੰਚੇ ਹਾਂ ਔਰ ਇਸ ਦੀ ਜਿਹੜੀ ਐਡਮਿਨਿਸਟ੍ਰੇਟਿਵ ਅਪਰੂਵਲ ਸੀਗੀ ਉਹ 12 ਕਰੋੜ ਤੇ 20 ਲੱਖ ਦੀ ਸੀਗੀ, ਜਦ ਕਿ ਅਸੀਂ ਇਹਨੂੰ 7 ਕਰੋੜ 49 ਲੱਖ ਦੇ ਵਿੱਚ ਕੰਪਲੀਟ ਕੀਤਾ। ਲਗਭਗ 25% ਸਾਡੀ ਇਸ ਰੋਡ ਦੇ ਉੱਤੇ ਸੇਵਿੰਗ ਸੀਗੀ। ਨਾਲ ਅਸੀਂ ਚੈਕਿੰਗ ਦੇ ਵਿੱਚ ਦੋ ਚੀਜ਼ਾਂ ਮੇਰੇ ਧਿਆਨ ਦੇ ਵਿੱਚ ਆਈਆਂ ਨੇ ਕਿ ਇੱਕ ਤੇ ਜਿਹੜੇ ਐਜ ਮਾਰਕ ਨੇ, ਜਿਹੜੇ ਕਿ ਧੁੰਦ ਦੇ ਵਿੱਚ ਬਹੁਤ ਜ਼ਰੂਰੀ ਹੁੰਦੇ ਨੇ, ਕਿਉਂਕਿ ਵਿਜ਼ੀਬਿਲਟੀ ਰੋਡ ਦੇ ਉੱਤੇ ਇਹਨਾਂ ਕਰਕੇ ਬਣਦੀ ਹੈ। ਅਦਰਵਾਈਜ਼ ਇਹ ਜਿਹੜੇ ਹੈਗੇ ਨੇ ਐਕਸੀਡੈਂਟਸ ਨੂੰ ਅਵੋਇਡ ਕਰਨ ਵਾਸਤੇ ਅਸੀਂ ਸਮਝਦੇ ਹਾਂ ਕਿ ਬਹੁਤ ਜ਼ਰੂਰੀ ਨੇ। ਇਹਨਾਂ ਦੀ 6 ਇੰਚ ਦੇ ਰੱਖੇ ਨੇ, 6 ਇੰਚ ਤਾਂ ਠੀਕ ਆ ਚਲੋ, ਪਰ ਇਹਨਾਂ ਦੀ ਮੈਨੂੰ ਥਿਕਨੈਸ ਦੇ ਵਿੱਚ ਥੋੜ੍ਹੀ ਪ੍ਰੋਬਲਮ ਜਿਹੜੀ ਆ ਉਹ ਲੱਗੀ ਆ। ਸੋ ਇਹਦੀ ਥਿਕਨੈਸ ਜਿਹੜੀ ਆ ਉਹ ਇਮੀਡੀਏਟਲੀ ਜਿਹੜੀ ਆ ਉਹ ਚੈੱਕ ਕੀਤੀ ਜਾਵੇਗੀ ਚੀਫ ਸਾਹਿਬ। ਠੀਕ ਹੈ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਇਹਦੇ ਸੈਂਪਲ ਲਏ ਨੇ, ਉਹਨੂੰ ਜਿਹੜਾ ਕੁਆਲਿਟੀ ਕੰਟਰੋਲ ਦੇ ਵਿੱਚ ਭੇਜ ਰਹੇ ਆ। ਲੈਬ ਨਾਲ ਸਾਡੇ ਅਸੀਂ ਨਾਲ ਲੈ ਕੇ ਆਏ ਸੀਗੇ ਔਰ ਜੋ ਵੀ ਇਹਦੇ ਉੱਤੇ ਜੋ ਕੁਆਲਿਟੀ ਕੰਟਰੋਲ ਦੀ ਰਿਪੋਰਟ ਆਏਗੀ, ਉਹਦੇ ਅਨੁਸਾਰ ਇਹਦੇ ਤੇ ਜਿਹੜੀ ਆ ਜੋ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ। ਦੇਖਦੇ ਆ ਕੀ ਰਿਪੋਰਟ ਆਉਂਦੀ ਆ। ਬਾਕੀ ਜਿਹੜੇ ਐਕਸੀਅਨ ਸਾਹਿਬ, ਤੁਹਾਡੇ ਜਿਹੜੇ ਬਰਮ ਨੇ 1.5 ਮੀਟਰ, ਇਹ ਦੇਖੋ ਕਿਤੇ ਵੀ ਬਰਮ ਜਿਹੜਾ ਆ ਹੁਣ ਜੇ ਕੋਈ ਚੀਜ਼ ਵਹੀਕਲ ਕੋਈ ਇੱਧਰ ਨੂੰ ਹੋ ਜਾਏ ਤੇ ਕਿੰਨਾ ਨੁਕਸਾਨ ਹੋਊਗਾ।
ਨਹੀਂ ਸਰ।
ਸੋ ਕੋਈ ਪੇਮੈਂਟ ਨਹੀਂ ਕਰਨੀ ਜਿੰਨਾ ਚਿਰ ਤੱਕ ਬਰਮ ਕੰਪਲੀਟ ਨਹੀਂ ਹੁੰਦੇ, ਜਿੰਨਾ ਚਿਰ ਤੱਕ ਇਹ ਵਾਈਟ ਲਾਈਨਿੰਗ ਜਿਹੜੀ ਆ ਇਹ ਪੂਰੀ ਨਹੀਂ ਹੁੰਦੀ ਔਰ ਜਿੰਨਾ ਚਿਰ ਤੱਕ ਕੁਆਲਿਟੀ ਕੰਟਰੋਲ ਦੀ ਰਿਪੋਰਟ ਜਿਹੜੀ ਆ ਉਹ ਸਾਹਮਣੇ ਨਹੀਂ ਆ ਜਾਂਦੀ। ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਦੀਆਂ ਸਖਤ ਹਦਾਇਤਾਂ ਨੇ ਕਿ ਅਸੀਂ ਲਗਭਗ 45,000 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਬਣਾ ਰਹੇ ਹਾਂ ਔਰ ਕੁਆਲਿਟੀ ਦੇ ਉੱਤੇ, ਸੜਕਾਂ ਦੀ ਕੁਆਲਿਟੀ ਦੇ ਉੱਤੇ, ਮਟੀਰੀਅਲ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੋਊਗਾ। ਹਰ ਇੱਕ ਰੋਡ ਜਿਹੜੀ ਆ, ਜਿੱਥੇ ਵੀ ਸਾਡੇ ਅਧਿਕਾਰੀ, ਸੀਐਮ ਸਾਹਿਬ ਨੇ ਫਲਾਈਂਗ ਸਕੁਐਡ ਵੀ ਬਣਾਇਆ ਹੋਇਆ, ਉਹ ਵੀ ਵੱਖ-ਵੱਖ ਥਾਵਾਂ ਤੇ ਰੋਡਸ ਜਿਹੜੀਆਂ ਨੇ ਉਹਨਾਂ ਨੂੰ ਚੈੱਕ ਕਰ ਰਹੇ ਨੇ ਔਰ ਇੱਥੋਂ ਤੱਕ ਕਿ ਖੁਦ ਸਾਡੇ ਸੀਐਮ ਸਾਹਿਬ ਆਪ ਵੀ ਜਾ ਕੇ ਰੋਡ ਜਿਹੜੀਆਂ ਨੇ ਉਹ ਚੈੱਕ ਕਰਦੇ ਨੇ। ਸੋ ਅਸੀਂ ਇਹ ਹਰ ਹਾਲਤ ਦੇ ਵਿੱਚ ਯਕੀਨੀ ਬਣਾਉਣਾ ਹੈ ਕਿ ਇਹ ਲੋਕਾਂ ਦਾ ਪੈਸਾ ਔਰ ਇਹਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜਾ ਉਹ ਕੰਪਰੋਮਾਈਜ਼ ਜਾਂ ਜਿਹੜਾ ਉਹ ਟੋਲਰੇਟ ਨਹੀਂ ਕੀਤਾ ਜਾਊਗਾ। ਸਾਡਾ ਸੁਪਨਾ ਹੈ ਕਿ ਅਸੀਂ ਜੇ ਸਾਡੀ ਰੋਡ 5 ਸਾਲ ਵਾਸਤੇ ਬਣਾਈ ਗਈ ਆ ਤੇ ਅਸੀਂ ਚਾਹੁੰਦੇ ਆ ਕਿ ਉਹਦੀ ਮਜ਼ਬੂਤੀ ਇੰਨੀ ਕੁ ਹੋਵੇ ਕਿ ਉਹ 7-8 ਸਾਲ ਚੱਲੇ। ਇਹਦੇ ਨਾਲ ਹੀ ਇਹਦੇ ਵਿੱਚ 1 ਸਾਲ ਦੀ ਡਿਫੈਕਟ ਲਾਇਬਿਲਟੀ ਪੀਰੀਅਡ ਆ ਜਿਹੜਾ ਕੰਟਰੈਕਟਰ ਤੇ ਆ ਔਰ 4 ਸਾਲ ਦੀ ਮੇਨਟੇਨੈਂਸ ਜਿਹੜੀ ਆ ਉਹ ਕੰਟਰੈਕਟਰ ਨੂੰ ਨਾਲ ਹੀ ਜਿਹੜੀ ਆ ਉਹ ਦਿੱਤੀ ਗਈ ਆ। ਸੋ ਮੈਂ ਜਿੰਨੇ ਵੀ ਕੰਟਰੈਕਟਰ ਨੇ, ਜਿੰਨੇ ਵੀ ਸਾਡੇ PWD ਦੇ ਅਧਿਕਾਰੀ ਨੇ, ਇਹਨਾਂ ਨੂੰ ਪੂਰੇ ਪੁਰਜ਼ੋਰ ਕਹਿ ਲਓ, ਅਪੀਲ ਕਹਿ ਲਓ, ਮੇਰੀ ਬੇਨਤੀ ਕਹਿ ਲਓ, ਮੇਰੀ ਵਾਰਨਿੰਗ ਕਹਿ ਲਓ, ਕੁਝ ਵੀ ਇਹਨੂੰ ਨਾਂ ਦੇ ਸਕਦੇ ਹੋ, ਪਰ ਸੜਕਾਂ ਦੀ ਮਜ਼ਬੂਤੀ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਜਿਹੜਾ ਆ ਉਹ ਟੋਲਰੇਟ ਨਹੀਂ ਕੀਤਾ ਜਾਊਗਾ। ਸਟਰੈਂਥ, ਮਜ਼ਬੂਤੀ ਸਾਡੇ ਵਾਸਤੇ ਬਹੁਤ ਇੰਪੋਰਟੈਂਟ ਆ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਰੋਡਸ, 45,000 ਕਿਲੋਮੀਟਰ ਰੋਡ, ਮੇਰਾ ਖਿਆਲ ਨਹੀਂ ਹੈ ਕਿ ਇੰਨੀਆਂ ਰੋਡਸ ਕਦੀ ਕਿਸੇ ਸਰਕਾਰ ਦੇ ਵੇਲੇ ਇੰਨਾ ਵੱਡਾ ਪ੍ਰੋਜੈਕਟ ਜਿਹੜਾ ਆ ਉਹ ਆਇਆ ਹੋਊਗਾ। ਪਰ ਅਸੀਂ ਇਹਨੂੰ ਹੁਣ ਜਿਹੜਾ ਆ ਉਹ ਤੇਜ਼ੀ ਨਾਲ ਬਣਾ ਵੀ ਰਹੇ ਹਾਂ। ਕੁਝ ਅਧਿਕਾਰੀਆਂ ਦਾ ਸੀਗਾ ਕਿ ਠੰਡ ਦੇ ਵਿੱਚ ਕੋਈ ਤੇ ਜਿਹੜਾ ਬਿਟੂਮਨ ਉਹ ਨਹੀਂ ਪਾਇਆ ਜਾ ਸਕਦਾ, ਉਹ ਵੀ ਅਸੀਂ 10 ਫੈਬ ਤੋਂ ਜਿਹੜਾ ਆ ਉਹ ਸ਼ੁਰੂ ਕਰ ਰਹੇ ਹਾਂ ਔਰ 31 ਮਾਰਚ ਤੱਕ ਅਸੀਂ ਸੜਕਾਂ ਜਿਹੜੀਆਂ ਨੇ ਉਹਨਾਂ ਨੂੰ ਕੰਪਲੀਟ ਜਿਹੜੀਆਂ ਉਹ ਕਰ ਦਿਆਂਗੇ ਔਰ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਵੀ ਸੜਕ ਜਿਹੜੀ ਆ ਉਹ ਖਸਤਾ ਹਾਲਤ ਦੇ ਵਿੱਚ ਨਹੀਂ ਮਿਲੂਗੀ, ਚਾਹੇ ਉਹ ਸਾਡੀ ਸਟੇਟ ਹਾਈਵੇ ਆ, ਚਾਹੇ ਸਾਡੀਆਂ ਲਿੰਕ ਰੋਡਸ ਨੇ, ਚਾਹੇ ਅਦਰ ਡਿਸਟ੍ਰਿਕਟ ਰੋਡਸ ਨੇ, ਚਾਹੇ ਮੇਜਰ ਡਿਸਟ੍ਰਿਕਟ ਰੋਡਸ ਨੇ, ਅਸੀਂ ਸਾਰਿਆਂ ਦੇ ਉੱਤੇ ਹੀ ਕੰਮ ਕਰ ਰਹੇ ਹਾਂ। ਸੋ ਮੈਂ ਜਨਤਾ ਨੂੰ ਵੀ ਅਪੀਲ ਕਰੂੰਗਾ ਕਿ ਉਹ ਜ਼ਰੂਰ ਮਜ਼ਬੂਤੀ ਦੇਖਣ, ਜਿੱਥੇ ਜਿੱਥੇ ਵੀ ਉਹ ਲੰਘਦੇ ਨੇ, ਜੇ ਉਹਨਾਂ ਦੇ ਕੋਈ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਉਹ ਸਾਡੇ ਅਧਿਕਾਰੀਆਂ ਦੀ ਜਾਂ ਮੇਰੇ ਧਿਆਨ ਦੇ ਵਿੱਚ ਜਿਹੜਾ ਉਹ ਲਿਆ ਦੇਣ, ਕਿਉਂਕਿ ਅਸੀਂ ਕੰਟਰੈਕਟਰ ਨੂੰ ਜਿਹੜੀ ਮੇਨਟੇਨੈਂਸ ਲਈ ਹੈ ਨਾਲ, ਉਹ ਇਸੇ ਕਰਕੇ ਲਈ ਆ ਕਿ ਚਾਹੇ ਤੇ ਅੱਜ ਸੜਕਾਂ ਮਜ਼ਬੂਤ ਬਣਾ ਲਓ, ਜੇ ਨਹੀਂ ਸੜਕਾਂ ਮਜ਼ਬੂਤ ਬਣ ਗਈਆਂ ਤੇ 5 ਸਾਲ ਤੁਹਾਡੀ ਜ਼ਿੰਮੇਵਾਰੀ ਹੋਊਗੀ, ਤੁਸੀਂ ਆ ਕੇ ਦੁਬਾਰਾ ਉਸੇ ਹੀ ਕਾਸਟ ਦੇ ਉੱਤੇ, ਜੋ ਪੈਸੇ ਦਿੱਤੇ ਨੇ ਤੁਹਾਨੂੰ, ਉਸੇ ਕਾਸਟ ਦੇ ਉੱਤੇ ਦੁਬਾਰਾ ਜਿਹੜੀ ਆ ਉਹ ਸੜਕ ਰਿਪੇਅਰ ਵੀ ਕਰਨੀ ਪਊਗੀ ਔਰ ਪਲੱਸ ਉਹਨਾਂ ਤੇ ਐਕਸ਼ਨ ਵੀ ਲਵਾਂਗੇ। ਕਿਸੇ ਵੀ, ਚਾਹੇ ਸਾਡੇ ਅਧਿਕਾਰੀ ਹੋਣ, ਚਾਹੇ ਕੰਟਰੈਕਟਰ ਹੋਣ, ਜਿਹਦੀ ਵੀ ਗਲਤੀ ਕੋਈ ਪਾਈ ਗਈ, ਉਹਦੇ ਤੇ ਸਟ੍ਰਿਕਟ ਐਕਸ਼ਨ ਜਿਹੜਾ ਆ ਉਹ ਹੋਏਗਾ। ਸੋ ਮੇਰੀ ਬਰਾਏ ਮਿਹਰਬਾਨੀ ਇਹੋ ਹੀ ਬੇਨਤੀ ਆ ਕਿ ਇਹਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਆਪਾਂ ਮਜ਼ਬੂਤ ਸੜਕਾਂ ਜਿਹੜੀਆਂ ਨੇ ਉਹ ਦੇਣੀਆਂ ਨੇ।
ਦੇ ਪਿੰਡ ਮੁਜ਼ੱਫਰਪੁਰ ਦੇ ਵਿੱਚ PHC centre ਜਿਹੜਾ ਆ ਉਹ ਬਣ ਰਿਹਾ, ਜਿਹਦਾ ਏਰੀਆ 4186 ਸਕੁਏਅਰ ਫੀਟ ਆ। ਇਹਦੀ ਡਬਲ ਏ ਜਿਹੜੀ ਮਿਲੀ ਸੀਗੀ ਉਹ 128 ਲੱਖ ਦੀ ਸੀਗੀ। ਅਲਾਟਮੈਂਟ 1,05,000 ਦੀ ਹੋਈ ਆ। ਲੈਸ ਇਹਦੇ ਵਿੱਚ 13.92, 92, 13.92 ਲੈਸ ਆਈ ਸੀਗੀ ਔਰ ਟਾਈਮ ਇਹਦਾ ਅਸੀਂ 6 ਮਹੀਨੇ ਫਿਕਸ ਕੀਤਾ ਹੋਇਆ। ਔਰ ਕੰਪਲੀਸ਼ਨ ਜਿਹੜੀ ਹੈ ਇਹਦੀ ਅਪ੍ਰੈਲ 26 ਦੇ ਵਿੱਚ ਇਹਦੀ ਕੰਪਲੀਸ਼ਨ ਹੋ ਜਾਣੀ ਹੈ। ਅੱਜ ਅਸੀਂ ਇਹਨੂੰ ਅਚਨਚੇਤ ਇਹਦਾ ਕਿਵੇਂ ਬਣ ਰਿਹਾ ਹੈ, ਕੀ ਮਟੀਰੀਅਲ ਯੂਜ਼ ਹੋ ਰਿਹਾ, ਇਹਨੂੰ ਅਸੀਂ ਇਹਦੀ ਇੰਸਪੈਕਸ਼ਨ ਵਾਸਤੇ ਪਹੁੰਚੇ ਹਾਂ। ਮੇਰੇ ਨਾਲ ਪੂਰੇ ਅਧਿਕਾਰੀ, ਚੀਫ ਸਾਹਿਬ, ਹੋਰ ਵੀ ਬਾਕੀ ਅਧਿਕਾਰੀ ਸਾਹਿਬਾਨ ਪਹੁੰਚੇ ਨੇ। ਸੋ ਅਸੀਂ ਇਹਨਾਂ ਦੇ ਕੁਝ ਸੈਂਪਲ ਲਏ ਨੇ, ਜਿਵੇਂ ਮਸਾਲਾ ਕਿਵੇਂ ਦਾ ਲਾ ਰਹੇ। ਵੈਸੇ ਤਾਂ ਇਹਨਾਂ ਨੇ ਕਿਹਾ 4-1 ਦਾ ਲੱਗ ਰਿਹਾ, ਵੈਸੇ ਨਾਰਮਲੀ 4-1 ਹੀ ਹੁੰਦਾ, ਆਪਾਂ ਘਰਾਂ 'ਚ ਵੀ ਇਸਤੇਮਾਲ ਹੁੰਦੇ ਆ, ਪਰ ਇਹ ਕਨਫਰਮ ਕਰਨਾ ਜਿਹੜਾ ਜ਼ਰੂਰੀ ਆ। ਸੋ ਅਸੀਂ ਇਹਦੇ ਸੈਂਪਲ ਲਏ ਨੇ। ਜਿਹੜੀਆਂ ਬ੍ਰਿਕਸ ਨੇ, ਇੱਟਾਂ ਨੇ, ਉਹਨਾਂ ਦੇ ਵੀ ਸੈਂਪਲ ਲਏ ਨੇ। ਸਾਡੇ ਕੋਲ ਪੂਰੀ ਪਟਿਆਲੇ ਦੇ ਵਿੱਚ ਕੁਆਲਿਟੀ ਕੰਟਰੋਲ ਦੀ ਇੱਕ ਲੈਬ ਆ, ਉਹਦੇ ਵਿੱਚ ਜਾ ਕੇ ਅਸੀਂ ਇਹਨੂੰ ਪੂਰਾ ਟੈਸਟ ਕਰਾਂਗੇ। ਜਿਹੜਾ ਸਰੀਆ, ਇਹਦੇ ਵੀ ਛੇ ਤਰ੍ਹਾਂ ਦੇ ਸਰੀਏ ਇਹਦੇ ਵਿੱਚ ਯੂਜ਼ ਹੋਏ ਨੇ, ਇਹਨਾਂ ਦੇ ਵੀ ਅਸੀਂ ਇਹਨਾਂ ਦੇ ਸੈਂਪਲ ਲੈ ਲਏ ਨੇ। ਇਹਨਾਂ ਨੂੰ ਵੀ ਸਟਰੈਂਥ, ਇਹਨਾਂ ਦੀ ਸਟਰੈਂਥ ਜਿਹੜੀ ਆ ਉਹ ਚੈੱਕ ਕੀਤੀ ਜਾਊਗੀ। ਬਾਕੀ ਅਜੇ ਕਿੰਨੇ 25% ਪੇਮੈਂਟ ਇਹਦੀ ਹੋਈ ਆ। ਬਾਕੀ ਜਿਹੜੀ ਆ ਉਹ ਜੋ ਵੀ ਕੁਆਲਿਟੀ ਕੰਟਰੋਲ ਤੋਂ ਸਾਨੂੰ ਇਹਦੀ ਟੈਸਟਿੰਗ ਦੀ ਰਿਪੋਰਟ ਆਊਗੀ, ਉਹਦੇ ਹਿਸਾਬ ਨਾਲ ਦੇਖਾਂਗੇ ਕਿ ਕਿਵੇਂ ਇਹ ਕੰਮ ਜਿਹੜਾ ਹੈ ਉਹ ਹੋ ਰਿਹਾ। ਸੋ ਸਾਡੀ ਪੂਰੀ ਜਿਹੜਾ ਅਮਲਾ ਫੈਲਾ ਹੈ ਉਹ ਇਸ ਗੱਲ ਤੇ ਲੱਗਿਆ ਹੋਇਆ ਕਿ ਅਸੀਂ ਬਿਲਡਿੰਗਸ ਦੇ ਵਿੱਚ, ਰੋਡਸ ਦੇ ਵਿੱਚ ਅਸੀਂ ਉਹਦੀ ਮਜ਼ਬੂਤੀ ਨਾਲ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕਰਨਾ। ਅਸੀਂ ਆਪਣੇ ਸਾਰੇ ਕੰਟਰੈਕਟਰਸ ਨੂੰ, ਸਾਰੇ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਕਿ ਕੁਆਲਿਟੀ ਜਿਹੜੀ ਆ ਬਿਲਡਿੰਗਸ the and roads ਦੀ ਪੰਜਾਬ ਦੇ ਵਿੱਚ ਜਿਹੜੀ ਆ ਉਹ ਚਾਹੇ ਬ੍ਰਿਜ ਬਣ ਰਹੇ ਹੋਣ, ਚਾਹੇ ਬਿਲਡਿੰਗਸ ਬਣ ਰਹੀਆਂ ਹੋਣ, ਚਾਹੇ ਰੋਡਸ ਬਣ ਰਹੀਆਂ ਹੋਣ, ਉਹਦੀ ਜਿਹੜੀ ਸਟਰੈਂਥ ਆ, ਉਹਦੀ ਜਿਹੜੀ ਮਜ਼ਬੂਤੀ ਆ, ਉਹਦੇ ਵੱਲ ਖਾਸ ਧਿਆਨ ਜਿਹੜਾ ਆ ਉਹ ਦਿੱਤਾ ਜਾਵੇ।
ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਨਵਾਂਸ਼ਹਿਰ ਦੇ BLM girls college ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਪੁਰਬ ਨੂੰ ਸਮਰਪਿਤ ਅੰਤਰ ਕਾਲਜ, ਅੰਤਰ ਸਕੂਲ ਸੋਲੋ ਸ਼ਬਦ ਗਾਇਨ ਮੁਕਾਬਲੇ ਦਾ ਆਯੋਜਨ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂਸ਼ਹਿਰ ਦੇ ਸਹਿਯੋਗ ਦੇ ਨਾਲ ਕੀਤਾ ਗਿਆ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਪਿਤਾ ਜੀ, ਕੌਣ ਕਰੇਗਾ ਰਾਖੀ? ਜੱਗ ਉੱਤੇ ਕੋਈ ਨਜ਼ਰ ਨਹੀਂ ਆਉਂਦਾ ਤੁਹਾਡੇ ਵਰਗਾ ਦਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਔਰੰਗਜ਼ੇਬ ਨੂੰ ਨਸ਼ਾ ਹਕੂਮਤ, ਉਹ ਮੂਰਖ ਅਭਿਮਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੇ ਵੈਰਾਗ, ਉਹਨਾਂ ਦੇ ਅਟਲ ਵਿਸ਼ਵਾਸ ਦੀ ਗੱਲ ਹੋ ਰਹੀ ਹੈ। ਇਸ ਤੋਂ ਬਾਅਦ ਮੇਰਾ ਪਹਿਲਾ ਸੱਦਾ ਟੀਮ ਨੰਬਰ 4 ਦੇ ਲਈ। ਸਾਧੂ ਗੋਬਿੰਦ ਕੇ ਗੁਣ ਗਾਓ, ਟੀਮ ਨੰਬਰ 4 ਮੰਚ ਤੋਂ। ਮੇਰਾ ਦੂਸਰਾ ਸੱਦਾ ਟੀਮ ਨੰਬਰ 4 ਦੇ ਲਈ। ਤੋਂ ਮੰਚ ਤੋਂ ਮੇਰਾ ਤੀਸਰਾ ਤੇ ਆਖਰੀ ਸੱਦਾ ਟੀਮ ਨੰਬਰ 4 ਦੇ ਲਈ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। ਕਾਲ 7837000066।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।